ਪਈਅੜੈ ਪਿਰ ਸੰਮਲਾ ਸਹੁਰੜੈ ਘਰ ਵਾਸ। ਸੁਖ ਸੁਵੰਦ ਸੁਹਾਗਣੀ ਪਿਰ ਪਾਇਆ ਗੁਣ ਤਾਸ। ਲੇਫ ਨਿਹਾਲੀ ਪੱਟ ਕੀ ਕਾਪੜ ਅੰਗ ਬਣਾਏ। ਪਿਰ ਮੁੱਤੀ ਡੋਹਾਗਣੀ ਤਿਨ ਦੁਖੀ ਰੈਣ ਵਿਹਾਏ। ਕਿਤੀ ਚਖੂ ਸਾਡੜੇ ਕਿਤੀ ਵੇਸ ਕਰਿਓ। ਪਿਰ ਬਿਨ ਜੋਬਨ ਬਾਦ ਗਇਮ ਵਾਢੀ ਚੂਰਿੰਦੀ ਚੂਰਿਓ। ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ। ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਰਾਗ ਅੰਦਰ ਆਦਿ ਗੁਰੂ ਜਗਤ ਬਾਬਾ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ, ਤਿਨਾਂ ਦੀ ਪਾਵਨ ਬਾਣੀ ਆਪਾਂ ਲੜੀਵਾਰ ਵਿਚਾਰ ਰਹੇ ਹਾਂ। ਇਹ ਸ਼ਬਦ ਅਸ਼ਟਪਦੀਆਂ ਦੇ ਸ਼ੁਰੂ ਵਿੱਚ ਹੈ। 1014 ਅੰਗ ਤੇ ਸ਼ਬਦ ਸੁਭਾਇਮਾਨ ਹੈ। ਦੂਜੀ, ਤੀਜੀ, ਚੌਥੀ ਤੇ ਪੰਜਵੀਂ, ਇਹ ਚਾਰ ਪੌੜੀਆਂ ਆਪ ਜੀ ਨੇ ਸ਼ਰਵਣ ਕੀਤੀਆਂ ਨੇ। ਦੂਜੀ ਪੌੜੀ ਤੇ ਵਿਚਾਰ ਚੱਲ ਰਹੀ ਸੀ ਵੀ ਜੇ ਜੀਵ ਇਸਤਰੀ ਨੇ ਚਿੰਤਨ ਨਹੀਂ ਕੀਤਾ, ਜੀਵ ਇਸਤਰੀ ਪਰਮੇਸ਼ਰ ਨੂੰ ਸੰਬੋਧਨ ਹੋ ਕੇ ਕਹਿ ਰਹੀ ਵੀ ਮਾਲਕਾ, ਮੈਂ ਪੇਕੇ ਘਰ ਸਾਰੀ ਉਮਰ ਪ੍ਰਭੂ ਪਤੀ ਤੋਂ ਵਿਛੜੀ ਰਹੀ ਹਾਂ, ਹੁਣ ਮੈਂ ਪਤੀ ਪ੍ਰਭੂ ਦੇ ਦੇਸ਼ ਸਹੁਰੇ ਘਰ ਵਿੱਚ ਕਿਵੇਂ ਪਹੁੰਚਾਂ? ਵਿਛੋੜੇ ਦੇ ਕਾਰਨ ਔਗਣ ਮੇਰੇ ਗਲ ਤੱਕ ਪਹੁੰਚ ਗਏ ਹਨ। ਸਾਰੀ ਉਮਰ ਮੈਨੂੰ ਔਗਣਾਂ ਨੇ ਠੱਗੀ ਰੱਖਿਆ। ਪਤੀ ਪ੍ਰਭੂ ਦੇ ਮਿਲਾਪ ਤੋਂ ਵਾਂਝੀ ਰਹਿ ਕੇ ਮੈਂ ਅੰਦਰ ਹੀ ਅੰਦਰ ਦੁਖੀ ਹੋ ਰਹੀ ਹਾਂ ਤੇ ਆਤਮਿਕ ਮੌਤ ਵੀ ਸਹੇੜ ਰਹੀ ਹੈ।
ਅੱਜ ਦੀ ਪੌੜੀ ਸਤਿਗੁਰਾਂ ਬਿਆਨ ਕੀਤਾ ਕਿ ਜੇ ਮੈਂ ਸੰਸਾਰ ਪੇਕੇ ਘਰ ਵਿੱਚ ਪ੍ਰਭੂ ਪਤੀ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਾਂ, ਤੇ ਜੇ ਮੈਂ ਇਸ ਸੰਸਾਰ ਤੇ ਸੇਵਾ ਤੇ ਸਿਮਰਨ ਕਰਾਂ। ਸੇਵਾ ਤੇ ਸਿਮਰਨ ਮਨੁੱਖਤਾ ਲਈ ਦੋ ਖੰਭ ਨੇ ਜੀ, ਜਿਹੜੇ ਸਾਨੂੰ ਰੱਬ ਦੇ ਦੇਸ਼ ਦੀ ਉਡਾਰੀ ਲਵਾਉਂਦੇ ਹਨ। ਪਈਅੜੈ ਪਿਰ ਸੰਭਲਾ ਸਹੁਰੜੈ ਘਰ ਵਾਸ, ਸੁਖ ਸੰਬੰਧ ਸੁਹਾਗਣੀ ਪਿਰ ਪਾਇਆ ਗੁਣ ਤਾਸ। ਇਹ ਤੀਜੀ ਪੌੜੀ ਹੈ ਵੀ ਜੇ ਮੈਂ ਇਸ ਸੰਸਾਰ ਰੂਪੀ ਪੇਕੇ ਘਰ ਵਿੱਚ ਪ੍ਰਭੂ ਪਤੀ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਾਂ ਤਾਂ ਪਤੀ ਪ੍ਰਭੂ ਦੇ ਦੇਸ਼ ਮੈਨੂੰ ਉਸ ਦੇ ਚਰਨਾਂ ਵਿੱਚ ਥਾਂ ਮਿਲ ਜਾਏ। ਨਾਲ ਇਹ ਗੱਲ ਆਖੀ, ਉਹ ਭਾਗਾਂ ਵਾਲੀਆਂ ਹਨ ਜਿਨ੍ਹਾਂ ਨੇ ਜੀਵਨ ਦੀ ਰਾਤ ਸੁੱਖ ਨਾਲ ਸੌਂ ਕੇ ਗੁਜ਼ਾਰੀ ਹੈ, ਭਾਵ ਕਿ ਜਿਹੜੀਆਂ ਮਾਲਕ ਦਾ ਪਿਆਰ ਹਾਸਲ ਕਰ ਲੈਂਦੀਆਂ ਨੇ ਜਿੰਦਾਂ, ਜਿਨ੍ਹਾਂ ਨੇ ਪੇਕੇ ਘਰ ਵਿੱਚ ਗੁਣਾਂ ਦਾ ਖਜ਼ਾਨਾ ਜਿਹੜਾ ਪਰਮਾਤਮਾ ਸੀ, ਪਰਮੇਸ਼ਰ ਸੀ, ਪਤੀ ਸੀ, ਉਹਨੂੰ ਲੱਭ ਲਿਆ ਹੈ। ਸਾਰੀ ਉਮਰ ਕਈਆਂ ਨੂੰ ਲੱਭਦਾ ਹੀ ਨਹੀਂ, ਕਿਉਂਕਿ ਪੜ੍ਹ ਲਿਖ ਜਾਣ ਕਰਕੇ ਸਾਡੇ ਅੰਦਰ ਤਰਕ ਬੜਾ ਆ ਗਿਆ। ਕਈਆਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਹਰਿਮੰਦਰ ਸਾਹਿਬ ਤੱਕ, ਅਕਾਲ ਤਖਤ ਤੇ ਚਿੱਠੀਆਂ ਤੱਕ ਲਿਖ ਮਾਰੀਆਂ। ਸੰਤ ਸਿੰਘ ਗਿਆਨੀ ਮਸਕੀਨ ਜੀ ਉਹਨਾਂ ਨੂੰ ਸਵਾਲ ਕੀਤੇ, ਸਾਡੇ ਵਰਗਿਆਂ ਨੂੰ ਵੀ ਕੀਤੇ ਕਿ ਇਹ ਰੋਜ਼ ਪੰਜ ਬਾਣੀਆਂ, ਰੋਜ਼ ਆਸਾ ਦੀ ਵਾਰੀ ਕਿਉਂ? ਫਿਰ ਇੱਕੋ ਗੱਲ ਨੂੰ ਵਾਰ-ਵਾਰ ਕਿਉਂ ਦੁਹਰਾਇਆ ਜਾਂਦਾ ਹੈ? ਇਹ ਵਾਹਿਗੁਰੂ ਵਾਹਿਗੁਰੂ ਵਾਰ-ਵਾਰ ਕਿਉਂ ਕੀਤਾ ਜਾਂਦਾ ਹੈ? ਇਹਦੇ ਲਾਭ ਕੀ ਹਨ? ਗੁਰਬਾਣੀ ਵਿੱਚ ਸਿਮਰ ਸ਼ਬਦ ਬੜੀ ਵਾਰੀ ਆਇਆ। ਸਿਮਰ ਤੇ ਸਿਮਰਨ। ਸ੍ਰੀ ਸੁਖਮਨੀ ਸਾਹਿਬ ਜੀ ਦੀ ਪ੍ਰਾਰੰਭਤਾ ਪਹਿਲੀ ਅਸ਼ਟਪਦੀ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੈ ਸਿਮਰਨ ਦਰਗਾਹ ਮਾਨੀ, ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੋ ਫਲ ਫਲਾ। ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋਂ ਪਾਏ। ਜਿਹੜੇ ਸਿਮਰਨ ਕਰਦੇ ਨੇ। ਪਰ ਆਪਾਂ ਆਖਿਆ ਇਹ ਤੇ ਕਈਆਂ ਨੇ ਤੇ ਮਜ਼ਾਕ ਬਣਾਇਆ, ਵੀਡੀਓ ਵੀ ਪਾਉਂਦੇ ਨੇ ਜੀ ਵਾਹਿਗੁਰੂ ਵਾਲੇ ਬਹੁਤ ਸਿਰ ਭਰਦੇ ਨੇ, ਇਸ ਤਰ੍ਹਾਂ ਦਾ ਮਾਹੌਲ ਬਣਾ ਲੈਂਦੇ ਨੇ ਵੀ ਸਾਨੂੰ ਤੇ ਕਈਆਂ ਨੂੰ ਚੰਗਾ ਹੀ ਨਹੀਂ ਲੱਗਦਾ। ਤੁਹਾਨੂੰ ਚੰਗਾ ਤਾਂ ਨਹੀਂ ਲੱਗਦਾ ਵੀ ਆਪਾਂ ਨੂੰ ਰਸ ਨਹੀਂ ਆਇਆ।
ਇੱਕ ਅਨਹਦ ਨਾਦ ਹੈ, ਇੱਕ ਹੁੰਦਾ ਰਸ ਆਉਣਾ, ਰਸ ਹੋਰ ਚੀਜ਼ ਹੈ। ਇਹ ਨਾਦ ਵਿਆਪਕ ਹੈ ਪਰਮਾਤਮਾ ਦਾ, ਜਿਹਨੂੰ ਉਹ ਆ ਜਾਂਦਾ ਉਹ ਚੁੱਪ ਕਰ ਜਾਂਦਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਇਹ ਸੁਣਾਈ ਉਹਨਾਂ ਨੂੰ ਦਿੰਦਾ, ਟਕਰਾਅ ਤੋਂ ਪੈਦਾ ਹੁੰਦਾ ਹੈ। ਆਹਦ ਅਨਹਦ ਨਾਦ ਇਹ ਅੰਦਰੋਂ ਪੈਦਾ ਹੋਣਾ ਹੈ, ਅੰਦਰਲੇ ਸਿੱਕ ਦੇ ਨਾਲ ਜਦੋਂ ਰੱਬ ਦੀ ਆਰਾਧਨਾ ਕੀਤੀ ਜਾਂਦੀ ਹੈ, ਫਿਰ ਉਹ ਪ੍ਰੇਮੀ ਜਿਨ੍ਹਾਂ ਨੂੰ ਕਰੋੜਾਂ ਚੋਂ ਇੱਕ ਕਿਹਾ, ਉਹ ਇਸ ਨਾਦ ਨੂੰ ਸੁਣਦੇ ਨੇ। ਰਸ ਬਹੁਤ ਆ ਜਾਂਦਾ ਜੀ ਸਾਰਿਆਂ ਨੂੰ। ਹਰ ਸ਼ਹਿਰ ਵਿੱਚੋਂ ਤੁਸੀਂ ਉਹ ਵਿਅਕਤੀ ਲੱਭ ਸਕੋਗੇ ਜਿਹਨੂੰ ਬਾਣੀ ਪੜ੍ਹਦਿਆਂ ਬਾਣੀ ਦਾ ਰਸ ਆ ਗਿਆ, ਵਾਹਿਗੁਰੂ ਕਰਦਿਆਂ ਵਾਹਿਗੁਰੂ ਦਾ ਰਸ ਆ ਗਿਆ। ਜਿਹਦਾ ਮਨ ਸਿਮਰਦਿਆਂ ਨਾਮ ਨੂੰ ਸੁਣਦਾ ਹੈ, ਸਮਝੋ ਵੀ ਥੋੜ੍ਹਾ ਜਿਹਾ ਇਹ ਮਨ ਵਾਹਿਗੁਰੂ ਦੇ ਨੇੜੇ ਗਿਆ, ਉਹਨੂੰ ਰਸ ਆਉਣਾ ਸ਼ੁਰੂ ਹੋ ਗਿਆ। ਇਹਨੂੰ ਵਿਦਵਾਨ ਕਹਿੰਦੇ ਨੇ ਵੀ ਇਹਦੀ ਆਵਾਜ਼ ਮੱਧਮਾ ਤੱਕ ਪਹੁੰਚੀ, ਵਾਪਸ ਅੰਦਰ ਚਲੀ ਗਈ। ਜਿਹੜਾ ਨਾਦ ਸੁਣ ਲੈਂਦਾ ਉਹਨੂੰ ਬਸੰਤੀ ਤੱਕ ਕਹਿੰਦੇ ਨੇ ਵੀ ਇਹ ਹੁਣ ਅੰਦਰਲੀ ਗੱਲ ਨੂੰ ਸੁਣ ਸਕਦਾ ਹੈ। ਤੇ ਜਿਨ੍ਹਾਂ ਦੀ ਰਸਨਾ ਤੇ ਪਰਮੇਸ਼ਰ ਵਸ ਜਾਂਦਾ ਹੈ, ਉਹਨਾਂ ਦੀ ਰਸਨਾ ਤੋਂ ਉਹ ਬੋਲਣਾ ਵੀ ਸ਼ੁਰੂ ਕਰ ਦਿੰਦਾ। ਦਮਦਮੀ ਟਕਸਾਲ 'ਚ ਜਿਹੜੀਆਂ ਵੱਡੀਆਂ ਟਕਸਾਲਾਂ ਨੇ, ਜਿੰਨੇ ਅਰਾਧੀ ਸਨ ਉਹਨਾਂ ਨੂੰ ਇੱਕ ਗੱਲ ਸਮਝਾਈ ਜਾਂਦੀ ਵੀ ਤੁਸੀਂ ਕਿਸੇ ਨੂੰ ਮਾੜਾ ਬਚਨ ਨਹੀਂ ਕਹਿਣਾ। ਕਈ ਵਾਰੀ ਤੁਸੀਂ ਬੋਲ ਦੋ, ਤੁਹਾਡਾ ਬੁਰਾ ਹੋ ਸਕਦਾ ਹੈ। ਇਹ ਜੀਵਨ 'ਚ ਗਾਥਾ ਹੈ ਬਾਬਾ ਫਰੀਦ ਸਾਹਿਬ ਜੀ ਦੇ ਬੰਦਗੀ ਕੀਤੀ, ਚਿੜੀਓ ਮਰ ਜਾਓ ਚਿੜੀਓ ਜਿਉ ਪਾਉ, ਪਰਖ ਕਰ ਲੈਣੇ ਆਪਣੀ, ਉਹ ਮਰ ਗਈਆਂ ਜਿਉਂ ਪਈਆਂ। ਪਰ ਆਵਾਜ਼ ਆਈ ਵੀ ਅਜੇ ਉਹ ਗੱਲ ਨਹੀਂ ਬਣੀ ਜਿੱਥੋਂ ਤੱਕ ਤੁਹਾਡੀ ਪਹੁੰਚ ਬਣਨੀ ਚਾਹੀਦੀ ਨਹੀਂ। ਇਹ ਤੇ ਰਸਨਾ ਤੇ ਵਸਿਆ ਜੀ। ਸਤਿਗੁਰ ਆਖਿਆ ਇਹ ਬਾਣੀ ਨੂੰ ਜਪ, ਬਾਣੀ ਪੜ੍ਹਨੀ ਹੋਰ ਗੱਲ ਹੈ, ਬਾਣੀ ਨੂੰ ਜਪਣਾ ਹੋਰ ਗੱਲ ਹੈ ਜੀ, ਦੋਵੇਂ ਵੱਖਰਾ ਵੱਖਰਾ ਹੈ। ਬਾਣੀ ਪੜ੍ਹ ਕੇ ਬਾਣੀ ਕੰਠ ਹੋ ਸਕਦੀ ਹੈ, ਬਾਣੀ ਪੜ੍ਹ ਕੇ ਤੁਹਾਨੂੰ ਪਤਾ ਲੱਗ ਸਕਦਾ ਫਲਾਣਾ ਸ਼ਬਦ ਫਲਾਣੇ ਅੰਗ 'ਤੇ ਹੈ। ਕਈਆਂ ਨੂੰ ਪਤਾ ਹੈ ਕਿ ਸੁਖਮਨੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਤੋਂ ਇੱਥੋਂ ਕੱਢਣਾ, ਕਈਆਂ ਨੂੰ ਵੀ ਨਹੀਂ ਯਾਦ, ਪੜ੍ਹਨ ਵਾਲਿਆਂ ਨੂੰ ਯਾਦ ਹੋ ਗਿਆ।
ਬੜੇ ਸ਼ਬਦ ਕੰਠ ਹੋ ਜਾਂਦੇ ਨੇ ਪੜ੍ਹਦਿਆਂ ਪੜ੍ਹਦਿਆਂ। ਲਾਭ ਮਿਲੇਗਾ, ਇਹ ਨਹੀਂ ਵੀ ਲਾਭ ਨਹੀਂ ਮਿਲਣਾ, ਪੜ੍ਹਨ ਦਾ ਵੀ ਮਿਲੇਗਾ, ਸੁਣਨ ਦਾ ਵੀ ਮਿਲੇਗਾ, ਗਾਣ ਦਾ ਵੀ। ਜਪਣ ਦਾ ਇੱਕ ਵੱਖਰਾ ਲਾਭ ਹੈ। ਤੇ ਜਦੋਂ ਥੋੜ੍ਹੀ ਜਿਹੀ ਤਵੱਜੋ ਦੇ ਕੇ ਸਤਿਗੁਰਾਂ ਦੇ ਜੀਵਨ ਨੂੰ ਤੱਕੋਗੇ, ਧਿਆਨ ਦਿਓਗੇ ਨਾ, ਤੇ ਪਹਿਲੀ ਬਾਣੀ ਜਿਹੜੀ ਨਿਤਨੇਮ 'ਚ ਸਾਨੂੰ ਦਿੱਤੀ ਉਹਦਾ ਨਾਂ ਜਪ ਹੈ ਜੀ। ਅਸੀਂ ਤੇ ਰੌਲਾ ਪਾ ਕੇ ਬੈਠੇ ਹਾਂ ਜੀ ਵੀ ਇੱਥੋਂ ਤੱਕ ਮੂਲ ਮੰਤਰ ਜੀ, ਇੱਥੋਂ ਤੱਕ ਗੁਰ ਮੰਤਰ ਫਲਾਣਾ ਜੀ, ਇਹਦਾ ਨਾਮ ਰੱਖਿਆ, ਇੱਥੋਂ ਬਾਣੀ ਆਰੰਭ ਹੁੰਦੀ ਜਪ। ਮੂਲ ਮੰਤਰ ਗੁਰਪ੍ਰਸਾਦ ਤੱਕ ਹੀ ਹੈ। ਜੇ ਗੁਰਪ੍ਰਸਾਦ ਤੱਕ ਨਹੀਂ ਮੰਨੋਗੇ ਮੂਲ ਮੰਤਰ ਨੂੰ, ਆਦਿ ਸੱਚ ਜੁਗਾਦਿ ਸੱਚ, ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਤੱਕ ਮੰਨ ਲਿਆ ਜਾਏਗਾ, ਤੇ ਬਾਣੀ ਦਾ ਨਾਮ ਕਿਵੇਂ ਰੱਖਾਂਗੇ? ਜਪ ਬਾਣੀ ਦਾ ਨਾਮ ਹੈ। ਜਪ ਤੋਂ ਜਾਪ ਆਰੰਭ ਹੋਣਾ ਹੈ। ਦੂਜੀ ਬਾਣੀ ਜਾਪ ਦਿੱਤੀ ਸਾਨੂੰ। ਜਿਸ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਜਿਸ ਗ੍ਰੰਥ ਨੂੰ ਮੰਨਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ, ਦਸਮ ਗ੍ਰੰਥ ਨੂੰ, ਤਿੰਨ ਬਾਣੀਆਂ ਤੁਹਾਡੀਆਂ ਨਿਤਨੇਮ ਵਿੱਚ ਉਸ ਗ੍ਰੰਥ ਦੀਆਂ ਨੇ। ਉਸੇ ਗ੍ਰੰਥ ਦੀਆਂ ਤਿੰਨ ਬਾਣੀਆਂ ਲੈ ਕੇ ਤੁਹਾਨੂੰ ਅੰਮ੍ਰਿਤ ਖੰਡੇ ਬਾਟੇ ਦਾ ਛਕਾਇਆ ਜਾਂਦਾ ਹੈ। ਪਰ ਬਹੁਤਾਤ ਲੋਕਾਂ ਨੇ ਰੌਲਾ ਪਾ ਲਿਆ ਵੀ ਨਹੀਂ ਜੀ, ਇਹ ਤੇ ਬਾਣੀ ਇਹਦੇ 'ਚ ਰਲਾ ਜਿਹੜਾ ਤੁਹਾਨੂੰ ਲੱਗਦਾ ਵੀ ਬ੍ਰਾਹਮਣਵਾਦ ਕਾਰਨ ਜਾਂ ਉਹਨਾਂ ਦੇ ਲਿਖਾਰੀਆਂ ਕਰਕੇ ਕੋਈ ਸ਼ਬਦ ਇਹੋ ਜਿਹਾ, ਉਹਨੂੰ ਵਿੱਚੋਂ ਗੁਰਮਤੇ ਪਾ ਕੇ ਵੱਖ ਕੀਤਾ ਜਾ ਸਕਦਾ ਹੈ। ਗੁਰ ਪ੍ਰਤਾਪ ਸੂਰਜ ਗ੍ਰੰਥ ਬੜੇ ਐਸੇ ਸ਼ਬਦ ਨੇ, ਇੱਕ ਲਿਖਾਰੀ ਦਾ ਲਿਖਿਆ ਉਹ ਹੋ ਸਕਦਾ ਵਾਧਾ ਘਾਟਾ। ਸਾਡੇ ਇਤਿਹਾਸ ਵਿੱਚ ਬਹੁਤ ਕੁਝ ਪਾਇਆ ਗਿਆ ਰਲਾ, ਜਦੋਂ ਸਾਨੂੰ ਜੰਗਲਾਂ 'ਚ ਰਹਿਣਾ ਪਿਆ ਘੋੜਿਆਂ ਦੀਆਂ ਕਾਠੀਆਂ 'ਤੇ, ਕਿਉਂਕਿ ਸਤਿਗੁਰਾਂ ਦਾ ਇੱਕੋ ਗ੍ਰੰਥ ਰੁੜਦਾ ਜਿਹਦਾ ਭਾਰ 9 ਮਣ ਦੱਸਿਆ ਗਿਆ, ਵਿਦਿਆਧਰ ਗ੍ਰੰਥ ਦਾ ਨਾਂ ਸੀ, ਸਰਸਾ ਨਦੀ ਦੇ ਵਿੱਚ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਦੇ ਨੇ, ਬਹੁਤ ਵੱਡਾ ਖਜ਼ਾਨਾ ਜਿਹੜਾ ਉਹਨਾਂ ਸਿੱਖ ਕੌਮ ਨੂੰ ਦੇਣਾ ਸੀ, ਜਗਤ ਨੂੰ ਦੇਣਾ ਸੀ, ਉਹ ਜਲ ਪ੍ਰਵਾਹ ਹੋ ਗਿਆ। ਇਸ ਕਰਕੇ ਸਾਡੇ ਕਈ ਸਵਾਲ ਜਿਹੜੇ ਨੇ ਉਹ ਸਾਡੇ ਮਨਾਇਕ ਦਸ਼ਾ ਵਿੱਚ ਉਪਜਦੇ ਨੇ, ਪਰ ਗੁਰਬਾਣੀ ਉੱਤਰ ਦੇ ਰਹੀ। ਵਾਰ ਵਾਰ ਹਰ ਕੇ ਗੁਣ ਗਾਵੋ, ਉੱਚੀ ਉੱਚੀ ਕਹਿਣਾ ਵਾਹਿਗੁਰੂ, ਬੜੇ ਵਜਦ ਦੇ ਵਿੱਚ ਆਰਾਮ ਨਾਲ। ਹਾਂ, ਇਹਨੂੰ ਵਧਾਓ ਹੌਲੀ ਹੌਲੀ, ਹੌਲੀ ਹੌਲੀ ਆਪੇ ਤੇਜ਼ ਹੋਵੇਗਾ। ਜਪ ਤੋਂ ਜਦੋਂ ਜਾਪ ਬਣੇਗਾ, ਇਹਦੀ ਸਪੀਡ ਵੀ ਤੇਜ਼ ਹੋ ਜਾਏਗੀ ਤੇ ਇਹ ਅੰਦਰ ਧੁਰ ਅੰਦਰ ਤੱਕ ਸੁਣਾਈ ਵੀ ਦੇਵੇਗਾ। ਜ਼ਬਾਨ ਨੇ ਜਪਣਾ ਤੇ ਆਪਣੇ ਕੰਨਾਂ ਨੇ ਖੁਦ ਸੁਣਨਾ, ਦੂਜਿਆਂ ਨੂੰ ਸੁਣਾਉਣ ਵਾਸਤੇ ਨਹੀਂ ਕਰਨਾ। ਦੂਜਿਆਂ ਨੂੰ ਤੇ ਰੋਜ਼ ਸੁਣਾ ਰਹੇ ਹਾਂ, ਕਿਉਂਕਿ ਸੁਣਾਉਣਾ ਹੈ ਹੀ ਬੜਾ ਸੌਖਾ।
ਬਾਣੀ ਨੂੰ ਜਪਣਾ ਜਿਹੜਾ ਹੈ ਉਹ ਬਹੁਤ ਔਖਾ ਹੈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਦੋਂ ਮਨ ਨਾ ਜਪੇ, ਮਨ ਨੇੜੇ ਚਲਾ ਗਿਆ ਜੀ, ਜੇ ਤੁਹਾਡੇ ਨੂੰ ਵਾਹਿਗੁਰੂ ਵਾਹਿਗੁਰੂ ਕਰਦਿਆਂ, ਬਾਣੀ ਸੁਣਦਿਆਂ ਸੁਣਦਿਆਂ, ਜਿਹਨੂੰ ਨਹੀਂ ਨਾ ਆਇਆ ਜੀ ਰਸ, ਜਦੋਂ ਬਾਣੀ ਸੁਣਦਿਆਂ ਚੋਭ ਪੈਦਾ ਹੋਵੇ ਵੀ ਐਵੇਂ ਲੱਗੇ ਨੇ, ਬਸ ਫਤਿਹ ਨਹੀਂ ਬੁਲਾਉਂਦੇ, ਕੀਰਤਨ ਨਹੀਂ ਛੱਡਦੇ, ਬਸ ਸਮਾਪਤੀ ਨਹੀਂ ਕਰ ਰਹੇ, ਟਾਈਮ ਤੇ ਹੋ ਗਿਆ। ਜਿਨ੍ਹਾਂ ਨੂੰ ਰਸ ਆ ਜਾਂਦਾ ਉਹ ਕਹਿੰਦੇ ਨੇ ਲੱਗੇ ਰਹਿਣ। ਤੇ ਇਹਦੇ ਵਾਸਤੇ ਇੱਕ ਉਦਾਹਰਣ ਹੈ ਸੰਸਾਰਕ ਪੱਖ ਦੀ ਕਿ ਅਜੇ ਵਾਹਿਗੁਰੂ ਦਾ ਰਸ ਨਹੀਂ ਆਇਆ, ਅਜੇ ਬਾਣੀ ਨਹੀਂ ਪੜ੍ਹੀ। ਜਿਨ੍ਹਾਂ ਨੇ ਬਾਣੀ ਪੜ੍ਹਨ ਦਾ ਜਿਨ੍ਹਾਂ ਨੂੰ ਰਸ ਆ ਗਿਆ, ਜਿਨ੍ਹਾਂ ਨੇ ਪੰਕਤੀ ਮਨ ਨੂੰ ਵਾਰ-ਵਾਰ ਸੁਣਾਈ ਵੀ ਮਨਾ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਿਹੜੇ ਮਨ ਨੂੰ ਰੋਜ਼ ਕਹਿੰਦੇ ਨੇ ਇਸ ਤਰ੍ਹਾਂ। ਬਾਣੀ ਕਿਹੜੀ ਜੀ? ਬਾਣੀ ਦਾ ਅਰਥ ਅੱਖਰੀ ਬੋਲੀ ਹੈ, ਬੋਲਣਾ। ਕਿਹੜੀ ਬਾਣੀ ਜਪਣ ਲਈ ਕਹਿਣਾ ਹੈ? ਸਾਧੂ ਜਨ ਰਾਮ ਰਸਨ ਵਖਾਣੀ, ਸਾਧੂ ਜਨ ਰਾਮ ਰਸਨ ਵਖਾਣੀ, ਜਿਹੜੀ ਗੁਰੂਆਂ ਨੇ ਉਚਾਰਨ ਕੀਤੀ, ਜਿਹਨੂੰ ਸਾਚੀ ਬਾਣੀ ਆਖਿਆ। ਥੋੜ੍ਹਾ ਜਿਹਾ ਮਨ ਬਾਣੀ ਦੇ ਨੇੜੇ ਹੋਇਆ ਤੇ ਇਹਨੂੰ ਰਸ ਆ ਗਿਆ, ਥੋੜ੍ਹਾ ਜਿਹਾ ਮਨ ਵਾਹਿਗੁਰੂ ਦੇ ਨੇੜੇ ਹੋਇਆ, ਇਹਨੂੰ ਰਸ ਆ ਗਿਆ। ਤੇ ਬਾਣੀ ਨੇ ਕਹਿ ਦਿੱਤਾ, ਪ੍ਰਭ ਜੀ ਵਸਹਿ ਸਾਧ ਕੀ ਰਸਨਾ। ਉਹਨੇ ਕੋਈ ਗੱਲ ਕਹੀ, ਬੋਲਿਆ, ਆਪਾਂ ਉਹਨੂੰ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਵੀ ਇਹਦੀ ਗੱਲ ਤੇ ਪੂਰੀ ਹੋ ਜਾਂਦੀ। ਬਾਣੀ ਕਹਿੰਦੀ ਪੂਰੀ ਹੋਵੇਗੀ, ਉਹਦੀ ਰਸਨਾ ਤੇ ਰੱਬ ਵਸ ਗਿਆ, ਉਹ ਤੇ ਗੁਰੂ ਬੋਲਦਾ। ਕਿਉਂ ਬੋਲਦਾ? ਕਿਉਂਕਿ ਤੁਹਾਡੇ ਸਾਰਿਆਂ ਦੇ ਅੰਦਰ ਹੈ ਸਭੈ ਘਟ ਰਾਮ ਬੋਲੇ, ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਜਦੋਂ ਅੰਦਰੋਂ ਤੁਸੀਂ ਜਿਵੇਂ ਬੋਰ ਕੀਤਾ, ਬਾਹਰੋਂ ਪਾਣੀ ਪਾਇਆ ਤੇ ਫਿਰ ਪਾਣੀ ਆਇਆ, ਨਹੀਂ ਤੇ 500-700 1000 ਫੁੱਟ ਲੈ ਜਾਓ, ਜਿੰਨਾ ਚਿਰ 2-4 ਬਾਲਟੀਆਂ ਉੱਤੋਂ ਨਹੀਂ ਪਾਉਂਦੇ, ਪਾਈਪ ਭਰਦੇ ਨਹੀਂ, ਪਾਣੀ ਬਾਹਰ ਹੀ ਨਹੀਂ ਆਉਂਦਾ। ਮਿਸਤਰੀ ਕਹਿੰਦਾ ਲੈ ਕੇ ਆਓ ਛੇਤੀ ਛੇਤੀ, ਪਾਣੀ ਪਾਉਣਾ ਵਿੱਚ। ਮਾਲਕ ਨੇ ਆਖਿਆ ਇੰਨਾ ਤੈਨੂੰ ਪੈਸਾ ਦਿੱਤਾ, ਇੰਨਾ ਖਰਚ ਕਰ ਦਿੱਤਾ, ਬਾਹਰੋਂ ਪਾਣੀ ਕਿਉਂ? ਅੰਦਰੋਂ ਪਾਣੀ ਕੱਢਣ ਵਾਸਤੇ ਦੇ ਡੂੰਘਾ ਲੈ ਕੇ ਗਿਆ। ਉਹਨੇ ਆਖਿਆ ਨਹੀਂ, ਇੱਕ ਵਾਰੀ ਪਾਣਾ ਪਏਗਾ, ਜ਼ਿਆਦਾ ਵਾਰੀ ਨਹੀਂ। ਇੱਕ ਵਾਰੀ ਰਸ ਬਣਦਾ ਹੈ, ਇਹਨੂੰ ਆਨੰਦ ਕਹਿੰਦੇ ਨੇ। ਫਿਰ ਇਹ ਆਰਿਆਂ ਨਾਲ ਚੀਰਿਆਂ ਵੀ ਨਹੀਂ ਖਤਮ ਹੁੰਦਾ, ਉਬਲਦੀ ਦੇਗ ਵਿੱਚ ਉਬਾਲੇ ਖਾ ਕੇ ਖਤਮ ਨਹੀਂ ਹੁੰਦਾ।
ਫਿਰ ਇਹਦੇ ਨਾਲ ਸਤਿਗੁਰਾਂ ਆਖਿਆ ਇੰਨਾ ਆਨੰਦ ਉਸ ਜਿੰਦ ਨੂੰ ਆ ਜਾਂਦਾ। ਆਪਾਂ ਆਖਿਆ ਵੀ ਆਪਾਂ ਪੜ੍ਹੇ ਨਹੀਂ, ਬਾਣੀ ਜਾਣਦੇ ਨਹੀਂ, ਤੇ ਜਿਹੜੇ ਮੰਤਰ ਗੁਰੂ ਨੇ ਦਿੱਤੇ ਨਾ ਉਹ ਇੱਕੋ ਅੱਖਰ ਦੇ ਨੇ। ਸਤਿਗੁਰਾਂ ਆਖਿਆ ਕੋਈ ਤੁਸੀਂ ਬਹਾਨਾ ਨਹੀਂ ਲਾ ਸਕਦੇ। ਰਾਮ ਕਹਿਣਾ ਪੜ੍ਹਨ ਦੀ ਲੋੜ ਨਹੀਂ, ਚੇਤੇ ਹੋ ਸਕਦਾ। ਅੱਲਾਹੂ ਕਹਿਣਾ ਮੁਸਲਮਾਨਾਂ ਨੇ, ਚੇਤੇ ਹੋ ਜਾਂਦਾ ਹੈ। ਸਾਡਾ ਜਾਪ ਕੀ ਹੈ? ਵਾਹਿਗੁਰੂ। ਇਹ ਤੇ ਯਾਦ ਹੋ ਜਾਏਗਾ ਨਾ, ਇਹ ਤੇ ਕਹਿ ਸਕਦਾ। ਨਹੀਂ ਇਹ ਕਹਿਣਾ ਸਤਨਾਮ ਕਹਿ ਲੈ। ਇਹ ਜੋਤ ਦੀ ਪਹਿਚਾਣ ਕਰਾਉਂਦਾ ਜੀ ਜਪ। ਜਪ ਕਰਦਿਆਂ ਕਰਦਿਆਂ ਮਨ ਨੂੰ ਆਵਾਜ਼ ਆਉਣੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੇ ਪੜ੍ਹੇ ਲਿਖੇ ਦੀ ਬਾਣੀ ਆਖਿਆ ਗੱਲ ਨਹੀਂ, ਤੂੰ ਜਪਣਾ ਆਰੰਭ ਕਰ, ਬਾਣੀ ਨੂੰ ਵੀ ਜਪਿਆ ਕਰ, ਗਾਇਆ ਨਾ ਕਰ, ਪੜ੍ਹਿਆ ਨਾ ਕਰ, ਕੇਵਲ ਸੁਣਿਆ ਨਾ ਕਰ। ਆਰੰਭਤਾ ਪੜ੍ਹਨ ਤੋਂ ਹੋਵੇਗੀ, ਗਾਣ ਤੋਂ ਹੋਵੇਗੀ, ਹੌਲੀ ਹੌਲੀ ਜਪਣਾ ਸ਼ੁਰੂ ਕਰ ਦੇ। ਬੱਚੇ ਨੇ ਦੁੱਧ ਪੀਣਾ ਤੇ ਉਹਨੂੰ ਚੁੰਘਣਾ ਪੈਂਦਾ ਹੈ। ਇਸ ਤਰ੍ਹਾਂ ਸਤਿਗੁਰਾਂ ਆਖਿਆ ਇਹ ਤੇ ਵਾਰ-ਵਾਰ ਗੁਰੂ ਦੇ ਗੁਣ ਗਾਣੇ ਪੈਂਦੇ ਨੇ, ਤੇ ਇੱਥੇ ਪੜ੍ਹਾਈ ਦੀ ਗੱਲ ਨਾ ਕਰਿਓ ਵੀ ਪੜ੍ਹੇ ਲਿਖੇ ਕਰ ਸਕਦੇ ਨੇ। ਇੱਥੇ ਤੇ ਗੁਰਬਾਣੀ ਕਹਿੰਦੀ ਏ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਣਪੜ੍ਹਿਆ ਪਰਮ ਗਤ ਪਾਵੈ। ਉਹ ਪੜ੍ਹਿਆ ਹੋਵੇ ਭਾਵੇਂ ਅਨਪੜ੍ਹ ਹੋਵੇ, ਪਰਮ ਗਤੀ ਦੀ ਪ੍ਰਾਪਤੀ ਕਰ ਲਏਗਾ। ਉਹਨੂੰ ਮਾਲਕ ਧੁਰੋਂ ਅੰਦਰੋਂ ਗਿਆਨ ਦਿੰਦਾ ਹੈ। ਹਰ ਆਪਾਂ ਦੇ ਤਰਕ ਕੁਤਰਕ 'ਚ ਰੁੱਝ ਗਏ ਵੀ ਐਵੇਂ ਜੀ ਉਹ ਤੇ ਵਾਹਿਗੁਰੂ ਵਾਹਿਗੁਰੂ ਕਹੀ ਜਾਂਦੇ ਨੇ ਬਸ। ਇਹ ਸਿਮਰਨ ਤੁਹਾਡੀ ਜ਼ਿੰਦਗੀ 'ਚ ਬੜਾ ਕੁਝ ਦਿੰਦਾ ਹੈ। ਇਹਨੇ ਤੁਹਾਡੇ ਅੰਦਰੋਂ ਪੈਦਾ ਕਰਨਾ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁਖ ਮਿਟਾਇਆ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਬਾਹਰ ਦੇ ਝਗੜਿਆਂ ਨੂੰ ਪੰਚਾਇਤਾਂ ਮਿਟਾ ਦਿੰਦੀਆਂ ਨੇ, ਬਾਹਰ ਦੇ ਝਗੜਿਆਂ ਨੂੰ ਸ਼ਿਕਾਇਤ ਕਰੀਏ ਪੁਲਿਸ ਵਾਲੇ ਮਿਟਾ ਦਿੰਦੇ ਨੇ, ਬਾਹਰ ਦੇ ਝਗੜਿਆਂ ਨੂੰ ਸੰਬੰਧੀ ਮਿਟਾ ਦਿੰਦੇ ਹਨ, ਪਰ ਅੰਦਰ ਦੇ ਝਗੜੇ ਦਾ ਤੇ ਪਤਾ ਹੀ ਨਹੀਂ ਸਾਨੂੰ, ਇਹ ਲੜ ਰਿਹਾ ਜੀ ਅੰਦਰ। ਆਤਮਾ ਕਹਿੰਦੀ ਜਪ, ਮਨ ਕਹਿੰਦਾ ਨਹੀਂ ਐਸ਼ ਕਰਨੀ, ਕਿਉਂ ਜਪਾਂ, ਐਵੇਂ ਉੱਠਾਂ ਸਵੇਰੇ ਅੰਮ੍ਰਿਤ ਵੇਲੇ, ਕੀ ਮਿਲੇਗਾ? ਚੱਲ ਰਿਹਾ ਨਿਰੰਤਰ ਝਗੜਾ। ਜਪ ਨੇ ਸਮਾਪਤ ਕਰ ਦੇਣਾ। ਜਪ ਨੇ ਅੰਦਰ ਦਾ ਇੰਨਾ ਟਿਕਾ ਦੇਣਾ ਹੈ, ਗੁਰਬਾਣੀ ਕਹਿੰਦੀ ਹੈ ਸਿਮਰਿਆ ਹੀ ਇਹ ਖਤਮ ਹੋ ਜਾਣਾ ਸਾਰਾ ਕੁਝ, ਟਿਕ ਜਾਏਗਾ ਮਨ, ਆਤਮਿਕ ਟਿਕਾ ਆ ਜਾਏਗਾ। ਤੇ ਜਿਨ੍ਹਾਂ ਨੂੰ ਟਿਕਾ ਆ ਗਿਆ ਉਹ ਰੱਬ ਦੇ ਦਰ ਤੱਕ ਆਪਣੀ ਪਹੁੰਚ ਬਣਾ ਲੈਂਦੇ ਨੇ, ਉਹਨਾਂ ਨੂੰ ਪਰਮੇਸ਼ਰ ਮਿਲ ਜਾਂਦਾ ਹੈ।
ਉਹਨਾਂ ਦੇ ਪਰਦੇ ਵੀ ਢੱਕਦਾ। ਜਿਹ ਪ੍ਰਸਾਦ ਤੇਰੇ ਅਨਕ ਛਿਦਰ ਢਾਕੇ। ਬਹੁਤ ਸਾਰੇ ਪਰਦੇ ਢੱਕਦਾ ਜੀ। ਤੁਸੀਂ ਇਕੱਠੇ ਬੈਠੇ ਹੋ, ਇੱਕ ਪਾਪ ਹੋ ਰਿਹਾ ਤੁਹਾਡੇ ਤੋਂ, ਸੂਖਸ਼ਮ ਪਾਪ। ਆਪਾਂ ਨਾਲ ਵਾਲੇ ਦਾ ਭੈੜਾ ਸੋਚ ਰਹੇ ਹਾਂ, ਮਾੜਾ। ਜਿਹੜਾ ਨੇੜੇ ਬੈਠਾ ਸੀ ਉਹਦਾ ਮਾੜਾ ਸੋਚਿਆ ਜਾ ਰਿਹਾ, ਉਹ ਤੇ ਨਹੀਂ ਜਾਣਦਾ। ਮੈਂ ਆਪਣੇ ਮਨ 'ਚ ਕੋਲ ਬੈਠੇ ਨੂੰ, ਜਾਂ ਮੰਨ ਲਓ ਮੈਂ ਵਿਚਾਰ ਕਰਦਾ ਹੀ ਮਨ ਵਿੱਚ ਕਿਸੇ ਪ੍ਰਤੀ ਵੈਰ ਭਾਵਨਾ ਦੇ ਖਿਆਲ ਲਿਆ ਰਿਹਾ, ਚੱਲ ਰਹੇ ਨੇ। ਇਹ ਨਹੀਂ ਵੀ ਮੈਂ ਬੋਲ ਰਿਹਾ ਤੇ ਅੰਦਰ ਦੂਜੇ ਖਿਆਲ ਨਹੀਂ ਹਨ, ਚੱਲ ਰਹੇ ਨੇ। ਮੇਰੇ ਸਾਹਮਣੇ ਕੋਈ ਇਹੋ ਜਿਹਾ ਵਿਅਕਤੀ ਆ ਗਿਆ ਜਿਹਨੇ ਮੈਨੂੰ ਕੁਝ ਬੋਲਿਆ ਹੋਵੇ ਤੇ ਮੈਂ ਜਦੋਂ ਕਰ ਰਿਹਾ, ਹੋ ਸਕਦਾ ਮਨ ਨਹੀਂ ਟਿਕਿਆ ਤੇ ਉਹਦੇ ਪ੍ਰਤੀ ਖਿਆਲ ਆ ਜਾਣ ਭੈੜੇ ਵੀ ਇਹਨੇ ਕਿਹਾ ਸੀ ਇੰਝ। ਤੇ ਕਈ ਵਾਰੀ ਤੇ ਸਾਡੀ ਕਥਾ ਹੀ ਖਿਆਤੀ ਹੁੰਦੀ ਹੈ। ਵੱਡੇ ਵੱਡੇ ਪ੍ਰਚਾਰਕ ਪ੍ਰਸਾਰਕ ਜੋ ਕੁਝ ਉਹਨਾਂ ਨੂੰ ਬਾਹਰ ਦੱਸਿਆ ਗਿਆ ਉਹੀ ਸਟੇਜ 'ਤੇ ਬੋਲ ਕੇ ਆ ਗਏ, ਆਪਣੀ ਭੜਾਸ ਸਟੇਜ 'ਤੇ ਕੱਢ ਲਈ। ਕਿਉਂ? ਕਿਉਂਕਿ ਰਸ ਨਹੀਂ ਆਇਆ ਜੀ, ਬਾਣੀ ਨੂੰ ਜਪਿਆ ਨਹੀਂ ਗਿਆ। ਇਹਦਾ ਕਾਰਨ ਸੀ ਕਿਉਂ ਇਸ ਤਰ੍ਹਾਂ ਹੁੰਦਾ? ਬਾਬਾ ਫਰੀਦ ਜੀ ਕਹਿੰਦੇ ਨੇ ਬੜਾ ਔਖਾ ਹੈ ਮਨ ਨੂੰ ਜੋੜਨਾ, ਦਰਖਤ ਲਾਣਾ, ਦਰਖਤ ਨੂੰ ਪਾਲਣਾ, ਵੱਡਾ ਕਰਨਾ ਬੜਾ ਔਖਾ ਹੈ। ਪਰ ਵੱਢਣ ਲੱਗਿਆਂ ਤੇ 1 ਮਿੰਟ 'ਚ 40-50 ਦਰਖਤ ਅੱਜ ਤੇ ਮਸ਼ੀਨਾਂ ਆਈਆਂ ਨੇ, 5-7 ਮਿੰਟਾਂ 'ਚ ਸਾਰੀ ਲਾਈਨ ਖਾਲੀ ਕਰ ਦਿੰਦੇ ਨੇ। ਪਾਲਦਿਆਂ ਉਹਨਾਂ ਨੂੰ ਕਈ ਸਾਲ ਲੱਗੇ, ਮਕਾਨ ਬਣਾਉਂਦਿਆਂ ਤੁਹਾਨੂੰ ਸਾਲ ਦਾ ਵਕਤ ਲੱਗ ਗਿਆ। ਚੰਗੀ ਜਿਹਨੇ ਕੋਠੀ ਬਣਾਈ ਸਾਲ ਲੱਗ ਜਾਂਦਾ ਉਹਨਾਂ ਨੂੰ। ਜ਼ਿਆਦਾ ਮਿਸਤਰੀ ਲਾਓ ਛੇਤੀ ਹੁੰਦਾ, ਨਹੀਂ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ 6 ਮਹੀਨੇ ਸਾਲ ਦਾ ਸਮਾਂ ਲੱਗਦਾ ਹੈ। ਪਰ ਢਾਣ ਦਾ ਠੇਕਾ ਦਿਓ, ਸ਼ਾਮ ਨੂੰ ਸਾਰੀ ਢਾਹ ਕੇ ਚਲੇ ਜਾਣਗੇ। ਇਸੇ ਤਰ੍ਹਾਂ ਸਾਰੀ ਉਮਰ ਬਾਣੀ ਪੜ੍ਹਦੇ ਰਹੇ, ਮਨ ਜੁੜਿਆ ਨਹੀਂ, ਕਿਤੇ ਅਖੀਰਲੀ ਉਮਰੇ ਜੁੜਿਆ। ਤੇ ਫਰੀਦ ਸਾਹਿਬ ਕਹਿਣ ਲੱਗੇ, ਕਿਸੇ ਨੇ ਆ ਕੇ ਵਿਗਾੜ ਪਾ ਦਿੱਤਾ, ਤੋੜ ਦਿੱਤਾ ਮਨ। ਕਹਿਣ ਲੱਗੇ ਗੰਢਿੰਦਿਆਂ 6 ਮਾਹ, ਤੁੜੰਦਿਆਂ ਇੱਕ ਛਿੰਨ ਲੱਗਣਾ, ਤੇਰੇ ਸਾਰੇ ਚੰਗੇ ਕਰਮ ਜਿਹੜੇ ਨੇ ਉਹਨੇ ਨਸ਼ਟ ਕਰਕੇ ਰੱਖ ਦੇਣੇ ਨੇ। ਇਸ ਕਰਕੇ ਬਾਬਾ ਕਬੀਰ ਸਾਹਿਬ ਜੀ ਕਹਿਣ ਲੱਗੇ, ਭਗਤ ਕਬੀਰ ਜੀ ਵੇਖੀ ਜੇ ਸਾਕਤ ਆਏ। ਉਹਨਾਂ ਆਖਿਆ ਵੀ ਇਹਨਾਂ ਕਿਉਂ ਡਰਾਂ, ਵੀ ਮਨਮੁਖ ਮੈਂ ਤੇ ਪਰਵਾਹ ਨਹੀਂ ਕਰਦਾ, ਮੈਂ ਤੇ ਨਾਮ ਜਪਣ ਵਾਲਾ। ਹੁਣ ਹੱਥ ਜੋੜੇ ਕਹਿਣ ਲੱਗੇ, ਸੱਜਣਾ ਚੇਤੇ ਰੱਖੀ, ਨਾ ਜਾਈ ਨੇੜੇ। ਕਬੀਰ ਸਾਕਤ ਸੰਗ ਨਾ ਕੀਜੀਐ। ਬੜੇ ਸੋਹਣੇ ਸ਼ਬਦ ਵਰਤੇ ਜੀ ਜਿਹੜੇ ਸਾਨੂੰ ਛੇਤੀ ਸਮਝ ਆਉਣ। ਕਹਿਣ ਲੱਗੇ ਦੂਰੋਂ ਜਾਈਐ ਭਾਗ, ਭੱਜ ਜਾਈ, ਦੂਰ ਹੋ ਜੀ ਜਦੋਂ ਮਨਮੁਖ ਆਏ, ਕਿਉਂਕਿ ਮਨਮੁਖ ਨੇ ਤੇ ਛੇਤੀ ਤੇਰੇ ਪਿੱਛੇ ਦੌੜਨਾ ਵੀ ਫਲਾਣਾ ਇੰਜ ਕਰਦਾ ਸੀ, ਅੱਜ ਮੈਂ ਉਹ ਸੁਣ ਕੇ ਆਇਆ, ਤੇਰਾ ਜਿਹੜਾ ਜਪ ਤਪ ਉਹਨੇ ਖਤਮ ਕਰ ਦੇਣਾ। ਆਪਾਂ ਆਖਿਆ ਜੀ ਮੈਂ ਨਹੀਂ ਸੀ ਜੀ, ਉਹ ਧੱਕੇ ਨਾਲ ਮੈਨੂੰ ਕਹਿ ਗਿਆ ਗੱਲ। ਉਹ ਨਹੀਂ, ਬਾਬਾ ਕਹਿੰਦਾ ਭੱਜ ਜਾ ਦੂਰੋਂ।
ਜੇ ਇਹਦੇ ਤੇ ਵਿਸ਼ਵਾਸ ਨਹੀਂ ਆਇਆ ਨਾ, ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸੁਣ ਲਓ। ਜਦੋਂ ਪਿਰਥੀਏ ਬਾਰੇ ਸਿੱਖ ਵੀ ਕਹਿੰਦੇ ਨੇ, ਮਹਾਰਾਜ ਕਰਦੇ ਕਿਉਂ ਨਹੀਂ? ਤੁਹਾਡੇ ਪੁੱਤਰ ਨੂੰ ਜ਼ਹਿਰ ਦਿੱਤਾ, ਕੁਝ ਕੀਤਾ, ਲੰਗਰ ਬੰਦ ਕਰ ਦਿੱਤਾ, ਮਸਤਾਨਾ ਹੋ ਗਿਆ ਲੰਗਰ, ਤੁਸੀਂ ਕਿਉਂ ਨਹੀਂ ਬੋਲਦੇ? ਉਹ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਬੜਾ ਸਨੇਹ ਕਰਦੇ ਨੇ। ਬਾਬਾ ਸਾਹਿਬ ਕਹਿੰਦੇ ਨੇ, ਅਸੀਂ ਆਪਣੇ ਕਮਰੇ 'ਚ ਬੈਠੇ ਹਾਂ ਤੇ ਸਤਿਗੁਰੂ ਉੱਚੀ ਉੱਚੀ ਗਾ ਰਹੇ ਨੇ, ਮੇਰੇ ਮੋਹਨ ਸ਼ਰਵਣੀ ਇਹ ਨਾ ਸੁਨਾਏ, ਸਾਕਤ ਗੀਤ ਨਾਦ ਤੁਨ ਗਾਵਤ, ਬੋਲਤ ਬੋਲ ਅਦਾ। ਹੁਣ ਗੁਰੂ ਤੋਂ ਵੱਡੇ ਤੇ ਅਸੀਂ ਨਹੀਂ। ਵੀ ਉਹ ਤੇ ਆਈ ਸੀ ਜੀ, ਮੈਨੂੰ ਧੱਕੇ ਨਾਲ ਕਹਿ ਗਈਆਂ ਗੱਲਾਂ। ਬਾਬੇ ਆਖਿਆ ਕੰਨ ਬੰਦ ਕਰ ਲਈ ਮਾਲਕਾ, ਜਦੋਂ ਕੋਈ ਨਿੰਦਕ ਮੇਰੇ ਕੋਲ ਆਏ, ਮੇਰੇ ਕੰਨਾਂ ਦੀ ਸੁਣਨ ਸ਼ਕਤੀ ਓਨਾ ਚਿਰ ਬੰਦ ਕਰ ਦਿਆ ਕਰ, ਮੈਨੂੰ ਨਾ ਸੁਣਾਈ ਸਾਕਤ ਦੇ ਬੋਲ। ਆਪਾਂ ਤੇ ਆਖਿਆ ਵੀ ਆਪਾਂ ਕਿਹੜਾ ਪੀਂਦੇ ਹਾਂ ਸ਼ਰਾਬ, ਆਪਾਂ ਤੇ ਨਾਲ ਗਏ ਸਾਂ ਠੇਕੇ ਤੱਕ, ਬੜਾ ਵੱਡਾ ਪਾਪ ਹੈ। ਆਪਾਂ ਤੇ ਪੀਂਦੇ ਨਹੀਂ, ਰਿਸ਼ਤੇਦਾਰ ਆਇਆ ਸੀ ਜੀ ਉਹਨੂੰ ਲਿਆ ਕੇ ਦਿੱਤੀ। ਕਈ ਤੇ ਬਾਬਿਆਂ ਨੂੰ ਪੁੱਛਦੇ ਨੇ ਵੀ ਘਰ ਰਿਸ਼ਤੇਦਾਰ ਆਏ ਲਿਆ ਕੇ ਦੇ ਦਈਏ। ਜਿਨ੍ਹਾਂ ਮਹਾਂਪੁਰਸ਼ਾਂ ਕੋਲ ਮੈਂ ਰਿਹਾ, ਮਲਵਈ ਸਿੱਖ ਸਨ, ਧੂਰੀ ਦੇ ਰਹਿਣ ਵਾਲੇ, ਤੇ ਉਹਨਾਂ ਨੂੰ ਇੱਕ ਸੁਭਾਅ ਸੀ, ਗਾਲ ਕੱਢਦੇ ਸੀ। ਆਪਾਂ ਆਖਿਆ ਵੀ ਸੰਤ ਵੀ ਗਾਲ ਕੱਢਦਾ, ਸੁਭਾਅ ਬਣਿਆ ਸੀ, ਸੁਤੇ ਸਿੱਧ ਉਹਨਾਂ ਦੇ ਮੂੰਹ ਤੇ ਚੜ੍ਹੀ ਸੀ। ਕਰਮ ਸਿੰਘ ਨਾਂ ਦਾ ਇੱਕ ਸਿੱਖ ਆਇਆ, ਉਹਨੇ ਆਖਿਆ ਮਹਾਰਾਜ ਵੀ ਰਿਸ਼ਤੇਦਾਰ ਬੜਾ ਤੰਗ ਕਰਦਾ, ਜਵਾਈ ਹੈ ਤੇ ਉਹ ਨਸ਼ਾ ਕਰਦਾ, ਫਿਰ ਕਹਿੰਦਾ ਲਿਆ ਕੇ ਵੀ ਤੁਸੀਂ ਦਿਓ, ਮੈਂ ਆਗਿਆ ਲੈਣੀ ਚਾਹੁੰਦਾ, ਮੇਰੇ ਨਾਲ ਉਹਦਾ ਝਗੜਾ ਰਹਿੰਦਾ ਵੀ ਹੱਥ ਲਾ ਸਕਨੇ ਹਾਂ। ਉਹਨਾਂ ਸਾਡੇ, ਮੈਂ ਛੋਟਾ ਜਿਹਾ ਸਾਂ, ਵਿੱਚ ਬੈਠੇ ਆਖਿਆ ਸੀ, ਮੇਰੇ ਸਾਲੇ ਦੇ ਜੇ ਤੂੰ ਅੱਜ ਲੈਣ ਜਾਏਗਾ, ਹੱਥ ਲਾਏਗਾ, ਕੱਲ੍ਹ ਨੂੰ ਡੱਟ ਖੋਲ੍ਹ ਕੇ ਪੀਏਗਾ ਵੀ, ਹੱਥ ਨਹੀਂ ਲਾਣਾ, ਨਹੀਂ ਜਾਣਾ ਦੇਣਾ। ਆਪਾਂ ਆਖਿਆ ਨਹੀਂ ਜੀ, ਆਪਾਂ ਤੇ ਨਹੀਂ ਕਿਸੇ ਦੇ ਘਰ ਖਾਧਾ ਪੀਤਾ, ਪਰ ਜਿਹੜੇ ਸੰਬੰਧੀ ਆਏ ਨੇ ਪੀਂਦੇ ਨੇ, ਇਹ ਤੇ ਵਿਆਹ ਦੀ ਠਾਠ ਹੀ ਨਹੀਂ ਬਣਦੀ ਜੇ ਆਪਾਂ ਮੀਟ ਸ਼ਰਾਬ ਨਾ ਦਿੱਤਾ, ਆਪਣਾ ਤਾਂ ਨੱਕ ਹੀ ਨਹੀਂ ਰਹਿਣਾ। ਸਾਡੇ ਨੱਕ ਨੇ ਬੜਾ ਕੁਝ ਵਿਗਾੜਿਆ ਸਾਡਾ। ਨੱਕ ਰੱਖਣ ਵਾਸਤੇ ਲੱਖਾਂ ਰੁਪਈਆ ਖਰਚ ਕਰਤਾ, ਨਾਲੇ ਗੁਰੂ ਤੋਂ ਦੂਰ ਹੋਏ। ਆ ਨੱਕ ਹੀ ਰੱਖਣੇ ਆ ਨਾ, ਵਿਆਹ ਦੀਆਂ ਦੋ ਹੀ ਰਸਮਾਂ ਨੇ ਜੀ। ਪਹਿਲੀਆਂ ਦੋ ਰਸਮਾਂ, ਛੁਹਾਰਾ ਲੱਗਾ, ਵਿਆਹ ਹੋ ਗਿਆ। ਹੁਣ ਹਫ਼ਤਾ ਅਸੀਂ ਪੂਰਾ ਘਰ ਖਾਲੀ ਕਰ ਲੈਂਦੇ ਹਾਂ, ਜਿੰਨੀ ਕੁ ਮਾਇਆ ਸਾਰੀ ਉਮਰ ਇਕੱਠੀ ਕੀਤੀ ਸੀ ਸਾਰੇ ਹੀ ਉੱਜੜ ਜਾਂਦੇ ਆ। ਫਿਰ ਚੰਗੇ ਚੰਗੇ ਅਮੀਰ ਘਰ ਜਿਹੜੇ ਨੇ ਉਹਨਾਂ ਦੀ ਪਿੱਠ ਲੱਗ ਜਾਂਦੀ, ਇਹ ਰਿੰਗ ਸਰਵਣੀ ਜੀ ਆ, ਫਲਾਣੀ ਜੀ, ਗੀਤ ਬਿਠਾਇਆ, ਉੱਥੇ ਵੀ ਇੰਨਾ ਖਰਚ ਕੀਤਾ ਕਿ ਬਾਅਦ 'ਚ ਤਰਲੇ ਲੈਂਦੇ ਨੇ। ਦੋ ਰਸਮਾਂ 'ਚ ਵਿਆਹ ਦੀ ਰਸਮ ਪੂਰੀ ਹੋ ਜਾਂਦੀ ਸੀ। ਪਹਿਲੀ ਛੁਹਾਰਾ ਲੱਗਾ ਜੀ, ਫਿਰ ਬਰਾਤ ਗਈ, ਇਹ ਵਿਆਹ ਹੋ ਗਿਆ। ਅੱਜ ਹਫ਼ਤਾ ਪਹਿਲਾਂ ਸ਼ੁਰੂ ਹੋ ਜਾਂਦਾ ਕੰਮ। ਹੁਣ ਪ੍ਰਾਹੁਣੇ ਤੇ 2 ਦਿਨ ਆਉਣ, 4 ਦਿਨ, ਦੋ ਪ੍ਰਾਹੁਣੇ ਆ ਜਾਣ ਨਾ ਤੇ ਬੜਾ ਖਰਚਾ ਹੋ ਜਾਂਦਾ ਅੱਜ ਦੀ ਮਹਿੰਗਾਈ ਵਿੱਚ। ਇਹ ਸਾਨੂੰ ਗੁਰਮਤਿ ਗਾਡੀ ਰਾਹ ਤੇ ਚੱਲ ਕੇ ਧਿਆਨ ਦੇਣਾ ਪੈਣਾ।
ਤੇ ਧਿਆਨ ਤਾਂ ਦੇ ਸਕਾਂਗੇ ਜੇ ਅਸੀਂ ਨਾਮ ਜਪਾਂਗੇ। ਇੱਕੋ ਪੌੜੀ ਦੀ ਵਿਚਾਰ ਹੋਈ ਹੈ। ਸਤਿਗੁਰਾਂ ਨੇ ਕਿਹਾ ਤੀਜੀ ਪੌੜੀ ਵਿੱਚ ਵੀ ਜੇ ਮੈਂ ਇਸ ਪੇਕੇ ਘਰ ਵਿੱਚ ਪਤੀ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਾਂ ਤਾਂ ਪਤੀ ਪ੍ਰਭੂ ਦੇ ਦੇਸ਼ ਮੈਨੂੰ ਉਹਦੇ ਚਰਨਾਂ ਵਿੱਚ ਥਾਂ ਮਿਲ ਜਾਏ। ਉਹ ਭਾਗਾਂ ਵਾਲੀਆਂ ਹਨ ਜੀਵਨ, ਜਿਨ੍ਹਾਂ ਦੀ ਜੀਵਨ ਰਾਤ ਸੁੱਖ ਨਾਲ ਆਤਮਿਕ ਪੱਖ ਤੋਂ ਸੌਂ ਕੇ ਗੁਜ਼ਰਦੀ ਹੈ। ਜਿਹੜੇ ਪੇਕੇ ਘਰ ਵਿੱਚ ਗੁਣਾਂ ਦਾ ਖਜ਼ਾਨਾ, ਜਿਸ ਜੀਵ ਇਸਤਰੀ ਨੇ ਪ੍ਰਭੂ ਪਤੀ ਨੂੰ ਲੱਭ ਲਿਆ ਗੁਣਾਂ ਦੇ ਖਜ਼ਾਨੇ ਨੂੰ, ਭਾਵ ਕਿ ਜਿਨ੍ਹਾਂ ਦਾ ਸੰਬੰਧ ਬਣ ਗਿਆ। ਗੁਰੂ ਕਿਰਪਾ ਕਰੇ ਸਾਡਾ ਸਾਰਿਆਂ ਦਾ ਰੱਬ ਨਾਲ ਸੰਬੰਧ ਬਣੇ। ਅਸੀਂ ਸੇਵਾ ਤੇ ਸਿਮਰਨ ਦੇ ਵਿੱਚ ਭਿੱਜ ਕੇ ਆਪਣੀ ਜ਼ਿੰਦਗੀ ਨੂੰ ਗੁਰਮਤਿ ਦੇ ਚਾਨਣ ਵਿੱਚ ਜੀਵੀਏ। ਤੇ ਸਿਮਰਨ ਜਿੰਨਾ ਹੋ ਸਕਦਾ ਓਨਾ ਕਰੀਏ। ਸਿਮਰਨ ਨੇ ਸਾਨੂੰ ਗਿਆਨ ਦੇਣਾ ਜੀ ਆਤਮਿਕ ਪੱਖ ਦਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ।